ਜੇ ਤੁਹਾਡੇ ਕੋਲ ਵੀ ਮੋਟਰਸਾਈਕਲ ਆ, ਤੁਹਾਡੇ ਬੱਚੇ ਵੀ ਜਿੱਦ ਕਰਦੇ ਹੋਣਗੇ ਵੀ ਸਾਡੇ ਕੋਲ ਵੀ ਮੋਟਰਸਾਈਕਲ ਹੋਵੇ, ਪਰ ਆਪਾਂ ਵੱਡਾ ਮੋਟਰਸਾਈਕਲ ਜਵਾਕਾਂ ਨੂੰ ਫੜਾ ਨਹੀਂ ਸਕਦੇ। ਤਾਂ ਹੁਣ ਵੀਰ ਜੀ ਟੋਇਸ ਵਾਲੇ ਨੇ ਇਹਦਾ ਹੱਲ ਕੱਢ ਲਿਆ, ਆਹ ਪੈਟਰੋਲ ਵਾਲੇ ਮੋਟਰਸਾਈਕਲ ਲਿਆਂਦੇ ਆ। ਸਭ ਤੋਂ ਪਹਿਲਾਂ ਮਾਰਕੀਟ ਦੇ ਵਿੱਚ ਇਹੀ ਲੈ ਕੇ ਆਏ ਸੀ, ਹੁਣ ਤਾਂ ਬਹੁਤ ਹੋ ਗਏ ਭਾਜੀ ਨਾ, ਹੁਣ ਤਾਂ ਹਰੇਕ ਦੁਕਾਨ ਕੋਲ ਆ।
ਹੁਣ ਤੇ ਭਾਈ ਹਰ ਦੁਕਾਨਦਾਰ ਕੋਲ ਆ ਗਿਆ। ਅਸੀਂ ਕੋਈ ਸਪਲਾਇਰ ਹੈਗੇ ਜੀ।
ਸਭ ਤੋਂ ਪਹਿਲਾਂ ਇਹਨਾਂ ਦੀ ਜਦੋਂ ਵੀਡੀਓ ਪਾਈ ਸੀ ਆਪਾਂ, ਬਹੁਤ ਜ਼ਿਆਦਾ ਵਿਊ ਆਏ ਸੀਗੇ। ਮੈਂ ਕਿਹਾ ਜੀ ਅੱਜ ਤੁਹਾਨੂੰ ਬਾਈ ਦੋ ਲੈ ਕੇ ਆਏ ਆ, ਕਲਰ ਵੀ ਅਲੱਗ ਆ ਨਾ, ਕਲਰ ਵੀ ਡਿਫਰੈਂਟ ਲਿਆ ਤੇ।
ਬਹੁਤ ਜ਼ਿਆਦਾ ਵੀ ਆਏ ਸੀਗੇ, ਲੋਕਾਂ ਨੇ ਵਾਧੂ ਸ਼ੇਅਰ ਵੀ ਕੀਤਾ ਸੀਗਾ। ਕਲਰ ਵੀ ਡਿਫਰੈਂਟ ਹੈ, ਬਲੈਕ ਕਲਰ ਵੀ ਆ ਗਿਆ, ਵਾਈਟ ਬਲੈਕ ਵੀ ਆ ਗਿਆ।
ਅੱਗੇ ਇਹਨਾਂ ਨੇ ਇੱਕ ਬੈਟਰੀ ਵਾਲਾ ਵੀ ਲਿਆਂਦਾ ਸੀ, ਬੈਟਰੀ ਵਾਲਾ ਵੀ ਵਧੀਆ ਕਾਮਯਾਬ ਸੀਗਾ। ਹੁਣ ਇਹ ਪੈਟਰੋਲ ਵਾਲਿਆਂ ਦੀ ਦੁਬਾਰਾ ਵੀਡੀਓ ਪਾ ਰਹੇ ਆ। ਇਹ ਜਿਹੜੇ ਇਹ ਮੋਟਰਸਾਈਕਲ ਆ ਨਾ ਮਿੱਤਰੋ, ਇਹਦੇ ਵਿੱਚ ਜਿਹੜੀ ਆ ਜੀ ਟੈਂਕੀ ਆ, ਟੈਂਕੀ ਦਿਖਾਈ ਇਧਰਲੇ ਪਾਸੇ, ਜਮਾ ਵੱਡੇ ਮੋਟਰਸਾਈਕਲ ਵਾਲਾ ਕੰਮ ਹੀ ਆ। ਆਹ ਦੇਖੋ, ਐਦਾਂ ਦੀ ਟੈਂਕੀ ਖੁੱਲ ਕੇ ਨਾ ਇਹਦੇ ਵਿੱਚ ਪੈਟਰੋਲ ਪੈ ਜਾਂਦਾ, ਇਹਦੇ ਵਿੱਚ 1.5 ਲੀਟਰ ਪੈਟਰੋਲ ਪੈਂਦਾ ਤੇ 1.5 ਲੀਟਰ ਵਿੱਚ ਇਹ ਫੁੱਲ ਹੋ ਜਾਂਦਾ।
1.5 ਲੀਟਰ ਪੈਟਰੋਲ ਹੈ, 1.5 ਲੀਟਰ।
ਇਧਰੋਂ ਹੁਣ ਸਟਾਰਟ ਕਰਨ ਦਾ ਤਰੀਕਾ ਦੱਸਦੇ ਬਾਈ, ਲਿਆਈ ਕੈਮਰਾ ਮਾੜਾ ਜਿਹਾ। ਹੋਏ ਸੈਲਫ ਤੋਂ ਵੀ ਸਟਾਰਟ ਜਾਂਦਾ, ਪਰ ਜੇ ਮੈਨੂਅਲ ਕਰਨਾ, ਕਈ ਵਾਰ ਬੈਟਰੀ ਬੂਟਰੀ ਲੋ ਹੁੰਦੀ ਆ, ਤੁਸੀਂ ਮੈਨੂਅਲ ਇਹਨੂੰ ਇਦਾਂ ਵੀ ਸਟਾਰਟ ਕਰ ਸਕਦੇ ਹੋ। ਆਹ ਦੇਖੋ ਇਧਰਲੇ ਪਾਸੇ, ਲਿਆਈ ਬਾਈ ਕੈਮਰਾ। ਹੁਣ ਜਦੋਂ ਇਦਾਂ ਕਰਾਂਗੇ ਨਾ, ਆਹ ਦੇਖੋ, ਲਓ ਜੀ। ਸਭ ਤੋਂ ਵੱਡੀ ਗੱਲ ਵੀ ਜੇ ਇੰਨਾ ਫੇਮਸ ਹੋ ਗਿਆ, ਇਹਨਾਂ ਨੇ ਰੇਟ ਨਹੀਂ ਘਟਾਇਆ ਭਾਜੀ, ਰੇਟ ਜਾਇਜ਼ ਆ ਜਮਾ।
ਰੇਟ ਭਾਜੀ ਘਟਾਤਾ।
ਅੱਛਾ, ਹੋਰ ਘਟਾਤਾ।
ਹਾਂਜੀ, ਹੋਰ ਘਟਾਤਾ
ਲੋਕ ਜੇ ਤੁਹਾਡੇ ਹੁਣ ਵਿਕਣ ਲੱਗੇ ਰੋਡ, ਲੋਕ ਰੇਟ ਵਧਾ ਦਿੰਦੇ ਵੀ ਸਾਡੇ ਤਾਂ ਬਹੁਤ ਵਿਕਦੇ ਆ, ਪਰ ਤੁਸੀਂ ਘਟਾ ਰਹੇ ਹੋ।
ਭਾਜੀ, ਲੋਕੀ ਰੇਟ ਵਧਾਉਂਦੇ ਨੇ, ਅਸੀਂ ਭਾਜੀ ਘਟਾ ਰਹੇ ਸੀ। ਭਾਜੀ ਅਸੀਂ ਮਾਲ ਸਸਤਾ ਵੇਚਦੇ ਸੀ, ਅਸੀਂ ਹੋਲਸੇਲਰ ਹੈ।
ਇਹ ਹੋਲਸੇਲਰ ਬੰਦੇ ਆ ਬਾਈ, ਜੇ ਦੁਕਾਨਾਂ ਨੇ ਮਾਲ ਚੱਕਣਾ, ਸਿੱਧਾ ਦੁਕਾਨਾਂ ਨੂੰ ਮਾਲ ਵੀ ਚੁਕਾ ਦੇਣਗੇ।
ਹਾਂਜੀ,
ਇਹ ਤੁਹਾਨੂੰ ਬਹੁਤ ਜਾਇਜ਼ ਰੇਟ ਦੇ ਵਿੱਚ ਦੇਣਗੇ ਮੋਟਰਸਾਈਕਲ, ਬਹੁਤ ਜ਼ਿਆਦਾ ਜਾਇਜ਼ ਰੇਟ ਦੇ ਵਿੱਚ ਹਨਾ। ਤੇ ਇਹ ਮੋਟਰਸਾਈਕਲ ਹੁਣ ਜਿਵੇਂ ਸਾਰਾ ਕੁਝ ਇਹਦੇ ਵਿੱਚ ਸਿਸਟਮ ਨਾ, ਇਹ ਇੰਜਨ ਕਿੰਨੇ ਸੀਸੀ ਦਾ ਆਉਂਦਾ ਇਹ ਚ?
ਬਹੁਤ ਸਸਤਾ ਜੀ। ਇਹ 50 ਸੀਸੀ ਦਾ ਇੰਜਨ ਹੈ ਜੀ, ਸ਼ੌਕਰ ਲੱਗੀ ਹੈ ਜੀ, ਇਹੋ ਸ਼ੌਕਰ ਲੱਗੇ ਜੀ ਬਕਾਇਦਾ ਪ੍ਰੋਪਰ,
50 ਸੀਸੀ ਦਾ ਇੰਜਨ ਆਉਂਦਾ ਮਿੱਤਰੋ। ਆਹ ਦੇਖੋ ਬਾਈ, ਸ਼ਾਕਰ ਸ਼ੁਕਰ ਲੱਗੇ ਹੋਏ ਐਨ ਕਮਾਲ ਵਾਲੀ।
ਡਿਸਕ ਬ੍ਰੇਕ ਵੀ ਲੱਗੀ ਹੋਈ ਹੈ ਜੀ।
ਡਿਸਕ ਬ੍ਰੇਕ ਵੀ ਲੱਗੀ ਆ, ਡਿਸਕ ਬ੍ਰੇਕ ਵੀ ਲੱਗੀ ਆ, ਸ਼ਾਕਰ ਵੀ ਲੱਗੇ ਹੋਏ ਆ, ਸਾਰਾ ਸਿਸਟਮ ਆ।
ਜੀ
ਇਹ ਭਾਈ ਹੁਣ ਕਈ ਬੰਦਿਆਂ ਦਾ ਸਵਾਲ ਹੋਊਗਾ ਵੀ ਬੱਚਾ ਡਿੱਗ ਨਾ ਪਵੇ ਚਲਾਉਂਦਾ ਚਲਾਉਂਦਾ, ਐ ਨਾ ਹੋ ਜੇ, ਜਿਉਂ ਨਾ ਹੋ ਜੇ।
ਭਾਜੀ ਫੁੱਲ ਸੇਫਟੀ ਹੈ ਜੀ, 50 ਸੀਸੀ ਦਾ ਇੰਜਨ ਹੈ, 7 ਸਾਲ ਤੋਂ ਲੈ ਕੇ 12 ਸਾਲ ਦਾ ਬੱਚਾ ਬਹਿ ਜਾਏ, ਟੁੱਟੂਗਾ ਨਹੀਂ, ਨਾ ਖਰਾਬ ਹੋਊਗਾ ਜੀ।
ਜੀ
ਨਾਲੇ ਬੱਚੇ ਗਿਰੂਗਾ, ਸੇਫਟੀ ਪੂਰੀ ਹੈ ਜੀ। ਬੱਚੇ ਨੇ ਸਿਰਫ ਲਗਾਣਾ ਹੈਲਮਟ ਲਗਾਣਾ ਜੀ, ਹੈਲਮਟ ਲਗਾਓ ਬੱਚੇ ਚਾਹੇ ਵੀ ਮਤ ਚਲਾਓ ਜੀ।
ਹਾਂ, ਅੱਛਾ
ਹੁਣ ਕਿੰਨੇ ਕਸਟਮਰ ਮੇਰੇ ਕੋਲ ਆਏ ਨੇ, ਆਪਾਂ ਪਹਿਲੇ ਪੀਸ ਵੇਚੇ ਨੇ, ਹੁਣ ਕਿ 6 ਸਾਲ ਦਾ ਬੱਚੇ ਤੱਕ ਸਾਡੇ ਕੋਲ ਲੈ ਕੇ ਗਿਆ ਜੀ।
ਅੱਛਾ
ਹੋਰ ਦੱਸੋ, 6 ਸਾਲ ਦਾ ਜਵਾਕ ਸਾਡਾ ਚਲਾ ਕੇ ਗਿਆ, ਪ੍ਰੋਪਰ ਚਲਾ ਕੇ ਗਿਆ ਜੀ, ਚਲਾ ਸਕਦਾ ਜੀ।
6 ਸਾਲ ਦਾ ਜਵਾਕ, ਇਹਦਾ ਮਤਲਬ 6 ਸਾਲ ਦਾ ਜਵਾਕ ਵੀ ਚਲਾ ਸਕਦਾ ਇਹਨੂੰ, 5 ਸਾਲ ਦਾ ਵੀ ਚਲਾ ਸਕਦਾ,
ਬਾਈ 6 ਸਾਲ ਤੱਕ ਮਿਨੀਮਮ ਬੱਚੇ ਚਲਾ ਲੈਂਦੇ, ਜਿਹੜੇ ਬੱਚੇ ਜ਼ਿਆਦਾ ਤੇਜ਼ ਹੁੰਦੇ ਨੇ, 6 ਸਾਲ ਦਾ ਬੱਚਾ ਕਹਿੰਦਾ ਜੀ ਆਪਾਂ ਚਲਾ ਲੈਂਦੇ ਆ, ਉਹਨੇ ਚਲਾਈ ਚਲੋ ਜੋ ਕੋਈ ਚੱਕਰ ਨਹੀਂ ਬਾਈ, 12 ਸਾਲ ਦਾ ਬੱਚਾ ਚਲਾ ਲੇ, ਕੋਈ ਚੱਕਰ ਨਹੀਂ ਹੈਗਾ ਜੀ।
6 ਸਾਲ ਤੋਂ ਉੱਤੇ ਵਾਲਾ ਚਲਾਈ ਜਾਵੇ ਕੋਈ ਦਿੱਕਤ ਨਹੀਂ। ਇਹ ਤਾਂ ਫਿਰ ਆਪਾਂ ਵੀ ਚਲਾ ਲਏ, ਕੋਈ ਦਿੱਕਤ ਹੀ ਨਹੀਂ ਆਈ।
ਭਾਜੀ ਅਸੀਂ ਚਲਾ ਲਏ, ਤੁਸੀਂ ਸਾਡਾ ਵੇਟ ਤੁਸੀਂ
ਪਰ ਫਿਰ ਵੀ 12-13 ਸਾਲ ਦਾ ਜਵਾਕ ਚਲਾ ਸਕਦਾ ਇਹਨੂੰ ਹਨਾ।
ਆਰਾਮ ਨਾਲ ਈਜ਼ੀਲੀ
ਬਹੁਤ ਸਿਸਟਮ ਆ, ਡਿਸਕ ਡੁਸਕ ਬ੍ਰੇਕਾਂ ਸਾਰਾ ਕੁਝ ਹੀ ਹੈ ਨਾ ਬਾਈ ਇਹਦੇ ਵਿੱਚ।
ਜੀ, ਬਿਲਕੁਲ ਸਭ ਕੁਝ ਹੈਗਾ ਜੀ।
ਕਮਾਲ ਦੀ ਗੱਲਬਾਤ ਆ ਬਾਈ, ਸਿਰਾ ਹੋਇਆ ਪਿਆ ਜਮਾ ਜੀ।
ਨਾਲੇ ਭਾਜੀ ਇਹ ਦੇਖੋ ਜੀ, ਲੋਕ ਪਹਿਲੇ ਬੱਚੇ ਲੈਂਦੇ ਸੀ ਬੈਟਰੀ ਵਾਲਾ ਬਾਈਕ, ਹੁਣ ਅੱਜ ਕੱਲ੍ਹ ਕਰੇਜ਼ ਆ ਗਿਆ ਡਰਟ ਬਾਈਕ ਦਾ।
ਜੀ
ਬੱਚੇ ਕਹਿੰਦੇ ਪਾਪਾ ਨੂੰ, ਭਾਈ ਤੁਹਾਡੇ ਕੋਲ ਪੈਟਰੋਲ ਬਾਈਕ ਹੈਗਾ, ਸਾਨੂੰ ਵੀ ਲੈ ਕੇ ਦਿਓ ਜੀ। ਸੋ ਬੰਦੇ ਅਸੀਂ ਕੱਢਿਆ ਜੀ ਡਰਟ ਬਾਈਕ ਕੱਢਿਆ, 50 ਸੀਸੀ ਦਾ ਇੰਜਨ ਕੱਢਿਆ ਛੋਟੇ ਜਵਾਕਾਂ ਵਾਸਤੇ।
ਇਹਨੂੰ ਸਟਾਰਟ ਕਰਨ ਦਾ ਸਿਸਟਮ ਬਹੁਤ ਵਧੀਆ।
ਭਾਈ ਇਹ ਦੇਖੋ, ਵਨ ਕਿਕ, ਇੱਕ ਕਿਕ ਤੇ ਇਹ ਦੇਖੋ ਜੀ, ਤੁਸੀਂ ਚੈੱਕ ਕਰੋ, ਇਹ ਦੇਖੋ
ਨਹੀਂ ਮਾੜੇ ਨਾਲ ਸਟਾਰਟ ਹੋ ਜਾਣਾ, ਮਾੜੇ ਨਾਲ ਯਾਰ ਕੁਝ ਕਰਨ ਦੀ ਲੋੜ ਨਹੀਂ, ਮਾੜਾ ਜਿਹਾ ਬਸ ਖਿੱਚਣ ਦੀ ਲੋੜ ਆ, ਐਦਾਂ ਬਸ। ਆਹ ਦੇਖ, ਆਹ ਦੇਖ, ਦੇਖੋ ਬਾਈ।
ਨਾਲੇ ਭਾਜੀ ਪਲੱਸ ਪੁਆਇੰਟ ਹੈ।
ਮਾੜਾ ਜਿਹਾ ਖਿੱਚਣਾ, ਹੋਰ ਕੁਝ ਨਹੀਂ ਕਰਨਾ।
ਪਲੱਸ ਪੁਆਇੰਟ ਹੈ, ਫਿਲਟਰ ਵੀ ਲੱਗਿਆ ਹੋਇਆ ਜੀ।
ਅੱਛਾ।
ਹਾਂਜੀ, ਫਿਲਟਰ ਵੀ ਲੱਗਿਆ, ਦੇਖੋ ਜੀ, ਚੈੱਕ।
ਅੱਛਾ, ਇਹਦੇ ਵਿੱਚ ਫਿਲਟਰ ਵੀ ਲੱਗਿਆ ਹੋਇਆ, ਸਾਰਾ ਕੁਝ ਹੀ ਲੱਗਿਆ ਹੋਇਆ।
ਸਾਰਾ ਕੁਝ ਲੱਗਿਆ ਹੋਇਆ ਜੀ।
ਰੇਟ ਤਾਂ ਜਮੀ ਹੈ ਨਹੀਂ ਤੇ ਸਿਸਟਮ ਸਾਰਾ ਕੁਝ ਹੀ
ਭਾਜੀ ਆਪਣਾ ਕਹਿੰਦਾ ਸਸਤਾ ਬਾਈਕ ਆ ਗਿਆ ਬੱਚੇ ਵਾਸਤੇ, ਹੋਰ ਕੀ ਚਾਹੀਦਾ? ਬੱਚੇ ਕੋ ਪਾਪਾ ਕੋਲ ਹੈਗਾ ਜੀ, ਹਾਰਲੇ ਡੇਵਿਡਸਨ ਹੈਗਾ, ਸਪਲੈਂਡਰ ਹੈਗਾ, ਬੁਲਟ ਹੈਗਾ।
ਇਹ ਕੋਈ ਆਮ ਬਾਈਕ ਨਹੀਂ ਹੈਗਾ, ਇਹ ਜਿਹੜੇ ਤੁਸੀਂ ਫਿਲਮਾਂ ਫੁਲਮਾਂ 'ਚ ਦੇਖਦੇ ਹੋ ਨਾ, ਉਹੋ ਜਿਹਾ ਸਿਸਟਮ ਹੀ ਆ।
ਭਾਜੀ ਅਜੇ ਦੇਵਗਨ ਚਲਾਉਂਦਾ ਸੀਗਾ ਜੀ। ਅੱਜ ਕੱਲ੍ਹ ਤੇ ਟ੍ਰੈਂਡ ਬਣਿਆ ਜੀ, ਬਹੁਤ ਟ੍ਰੈਂਡਿੰਗ ਚੱਲਦਾ ਵੈਸਟਰਨ ਬਾਈਕ ਤੇ। 125 ਸੀਸੀ ਵਾਲਾ ਵੀ ਹੈਗਾ ਆਪਣੇ ਕੋਲ ਤੇ ਅਸੀਂ ਹੁਣ ਥੋੜੇ ਲਾਸਟ ਵਿੱਚ ਆਪਾਂ ATV ਦੀ ਪਾਈ ਸੀਗੀ। 95,000 ਵਾਲਾ ATV bike ਪਾਇਆ ਸੀਗਾ। ਉਹ ਵੀ ਬੜਾ ਚੱਲਿਆ, ਉਹਦੇ ਵਿਕ ਵੀ ਗਿਆ ਪੀਸ ਇਸ ਟਾਈਮ।
ਅੱਛਾ, ਮਾੜਾ ਨੰਬਰ ਬੋਲਿਓ।
ਭਾਈ ਮੇਰਾ ਨੰਬਰ ਹੈਗਾ 9463331549।
ਲਓ ਜੀ, ਜੇ ਤੁਹਾਡੇ ਬੱਚਿਆਂ ਨੇ ਇਹ ਬਾਈਕ ਲੈਣੇ ਆ ਤਾਂ ਇਹਨਾਂ ਨਾਲ ਸੰਪਰਕ ਕਰ ਲਓ, ਬਹੁਤ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੇ ਆ। ਰੇਟ ਹੁਣ ਤਾਂ ਨਹੀਂ ਬੋਲ ਰਹੇ ਕਿਉਂਕਿ ਲੋਕਾਂ ਨੇ ਰੇਟ ਦੇਖ ਦੇਖ ਕੇ ਬਹੁਤ ਘਟਾਤੇ ਆ ਨਾ।
ਬਹੁਤ ਘਟਾ।
ਹੋਰ ਘਟਾਈ ਜਾਂਦੇ।
ਸਸਤਾ ਦਿੰਦੇ ਹੋਲਸੇਲ ਰੇਟ ਤੇ, ਮਾਰਕੀਟ ਨਾਲੋਂ ਬਹੁਤ ਸਸਤਾ ਮਿਲੇਗਾ।
ਵੀਡੀਓ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਨੰਬਰ ਉੱਤੇ ਚੱਲੇ।
ਵਾਲਾ ਰੇਟ। ਭਾਈ ਸ਼ੇਅਰ ਕਰੋਗੇ ਤੁਹਾਨੂੰ ਹੋਰ ਸਸਤਾ ਪਊਗਾ ਜੀ।
ਲੈ ਵੀਡੀਓ ਸ਼ੇਅਰ ਕਰਕੇ ਹੋਰ ਲੈ ਜਾਓ। ਧੰਨਵਾਦ।
ਨਾਲੇ ਗਿਫਟ ਪੱਕਾ, ਨਾਲ ਹੀ ਗਿਫਟ ਨਾਲ ਦਵਾਂਗੇ।